Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਅੱਜ ਮੈਂ ਆਪਣੇ ਮੰਦਿਰ ਦੀ ਸਫਾਈ ਕਰਨ ਲੱਗੀ ਹਾਂ। ਮਤਲਬ ਸਫਾਈ ਤਾਂ ਕਰ ਲਈ ਸੀ, ਮੰਦਿਰ ਦਾ ਮੇਕਓਵਰ ਵੀ ਕਰ ਲਿਆ। ਮੇਕਓਵਰ ਮੀਨਸ ਥੋੜ੍ਹਾ ਜਿਹਾ ਕੀਤਾ ਹੈ, ਥੋੜ੍ਹਾ ਜਿਹਾ ਕਰਨਾ ਆ। ਤੇ ਵਾਲਪੇਪਰ ਲਗਾਇਆ ਸੀ ਮੰਦਿਰ 'ਚ। ਤੁਸੀਂ ਮੇਰੇ ਪਿਛਲੇ ਵਲੋਗ 'ਚ ਦੇਖਿਆ ਹੀ ਹੋਣਾ ਕਿ ਮੈਂ ਆਪਣੇ ਮੰਦਿਰ 'ਚ ਵਾਲਪੇਪਰ ਲਗਾਇਆ। ਤੇ ਦੇਖੋ ਮੇਰਾ ਮੰਦਿਰ ਕਿੰਨਾ ਪਿਆਰਾ ਲੱਗ ਰਿਹਾ ਆ। ਤੇ ਫੋਟੋਆਂ ਸੀ, ਉਹ ਮੈਂ ਸਾਰੀਆਂ ਉਤਾਰ ਲਈਆਂ ਸੀਗੀਆਂ ਤੇ ਫੋਟੋਆਂ ਨੂੰ ਅੱਜ ਮੈਂ ਮੰਦਿਰ 'ਚ ਲਗਾਉਂਗੀ। ਸਾਰੀਆਂ ਫੋਟੋਆਂ ਉਤਾਰ ਲਈਆਂ ਸੀ। ਮੈਂ ਕਿਹਾ ਹੁਣ ਸੈੱਟ ਕਰਕੇ ਨਾ ਤਾਂ ਆਪਣੇ ਮੰਦਿਰ 'ਚ ਫਿਰ ਮੈਂ ਫੋਟੋਆਂ ਸੈੱਟ ਕਰਕੇ ਲਗਾਉਂਗੀ। ਇਹ ਬਾਬਾ ਸੋਢਲ ਜੀ ਦੀ ਫੋਟੋ ਜੋ ਮੈਂ ਸਾਫ਼ ਕਰ ਰਹੀ ਹਾਂ। ਇਹ ਸਾਡੇ ਜਠੇਰੇ ਆ ਜਲੰਧਰ 'ਚ ਜਿਹੜੇ ਰਹਿੰਦੇ ਆ, ਜਿਹੜੇ ਮੇਰੇ ਵਲੋਗ ਜਲੰਧਰ 'ਚੋਂ ਜਾਂ ਦੇਖ ਰਹੇ ਜਾਂ ਕੋਈ ਦੇਖ ਰਹੇ ਆ, ਉਹਨਾਂ ਨੂੰ ਪਤਾ ਹੋਣਾ ਕਿ ਬਾਬਾ ਸੋਢਲ ਜੀ ਦਾ ਮੰਦਿਰ ਹੈਗਾ ਇੱਥੇ ਬਹੁਤ ਵੱਡਾ ਜਲੰਧਰ ਵਿੱਚ। ਤੇ ਫਿਰ ਇੱਥੇ ਮੇਲਾ ਵੀ ਆਉਂਦਾ ਸਤੰਬਰ 'ਚ। ਤੇ ਬਸ ਫਿਰ ਮੈਂ ਆਪਣੀਆਂ ਫੋਟੋਆਂ ਸਾਫ਼ ਕਰ ਲਈਆਂ ਤੇ ਹੁਣ ਮੈਂ ਮੰਦਿਰ 'ਚ ਮੈਂ ਕਿਹਾ ਥੋੜ੍ਹਾ ਜਿਹਾ ਇੱਥੋਂ ਵੀ ਸਾਫ਼ ਕਰ ਲਵਾਂ, ਕਿਉਂਕਿ ਫੋਟੋਆਂ ਲਗਾਉਣੀਆਂ ਨਾ, ਫਿਰ ਮੈਂ ਇਸ ਲਈ ਇੱਥੋਂ ਚੰਗੀ ਤਰ੍ਹਾਂ ਸਾਫ਼ ਲੱਗੀ ਸੀਗੀ ਕਰਨ। ਤੇ ਬਾਬੂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਫੋਟੋਆਂ ਫੜਾਈ ਜਾਈਂ। ਤੇ ਬਸ ਇਹੀ ਲੱਗਿਆ ਸੀਗਾ। ਫਿਰ ਮੈਂ ਕਹਿੰਦਾ, ਮੰਮਾ ਜੀ ਮੈਨੂੰ ਆਵਾਜ਼ ਮਾਰਦੇ। ਦੂਸਰੇ ਕਮਰੇ 'ਚ ਕਾਕੇ ਕੋਲ ਸੀਗਾ ਬੈਠਾ, ਮਤਲਬ ਗੁੜੀਆ ਰਾਣੀ ਕੋਲ। ਤੇ ਸਭ ਤੋਂ ਵੱਡੀ ਫੋਟੋ ਪਹਿਲਾਂ ਮੈਂ ਉੱਪਰ ਲਗਾਉਂਗੀ, ਕਿਉਂਕਿ ਇਹ ਮਾਤਾ ਰਾਣੀ ਦੀ ਫੋਟੋ ਆ, ਨੌ ਮਾਤਾ ਆ, ਬਹੁਤ ਵੱਡੀ ਫੋਟੋ ਹੈ। ਇਹਨੂੰ ਮੈਂ ਉੱਪਰ ਹੀ ਲਗਾਉਂਦੀ ਹਾਂ, ਕਿਉਂਕਿ ਹੋਰ ਜਗ੍ਹਾ ਹੀ ਨਹੀਂ ਹੈਗੀ ਕਿਤੇ ਰੱਖਣ ਨੂੰ। ਤੇ ਫਿਰ ਉੱਪਰ ਹੀ, ਮੰਦਰ ਦੇ ਉੱਪਰ ਹੀ ਮੈਂ ਸੈੱਟ ਕਰਕੇ ਰੱਖਦੀ ਹਾਂ। ਤੇ ਉਸ ਤੋਂ ਬਾਅਦ ਹੁਣ ਮੈਂ ਜਿੱਥੇ ਇੱਥੇ ਫੋਟੋਆਂ ਮਾਤਾ ਰਾਣੀ ਦੀਆਂ, ਭਗਵਾਨ ਦੇਵੀ ਦੇਵਤੇ ਦੀਆਂ, ਜਿੱਥੇ ਇੱਥੇ ਲਗਾਉਣ ਵਾਲੀਆਂ, ਉੱਥੇ ਉੱਥੇ ਹੁਣ ਮੈਂ ਲਗਾਉਂਗੀ। ਤੇ ਨੀਚੇ ਮੈਂ ਆਪਣੇ ਸਾਈਂ ਜੀ ਦਾ ਸੈੱਟ ਕਰੂੰਗੀ, ਸੋਫਾ ਸੈੱਟ ਕਰੂੰਗੀ, ਕਿਉਂਕਿ ਸਾਈਂ ਜੀ ਦੀ ਮੈਂ ਗੱਦੀ ਇੱਕ ਹਿਸਾਬ ਨਾਲ ਬਣਾਈ ਹੋਈ ਆ। ਇਹਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਸੋਫੇ ਨੂੰ, ਸਾਰਾ ਰੂਮ ਵੀ ਪਹਿਲਾਂ ਮੈਂ ਧੋਤਾ, ਫਿਰ ਉਸ ਤੋਂ ਬਾਅਦ ਮੰਦਰ ਦਾ ਆਪਣਾ ਡੈਕੋਰੇਟ ਕੀਤੀ ਮੰਦਰ ਚੰਗੀ ਤਰ੍ਹਾਂ। ਤੇ ਹੁਣ ਮੈਂ ਫੋਟੋਆਂ ਸੈੱਟ ਕਰੂੰਗੀ। ਤੇ ਹੁਣ ਇਸ ਤੋਂ ਬਾਅਦ ਮੈਂ ਉੱਪਰੋਂ ਤਾਂ ਮਤਲਬ ਫੋਟੋਆਂ ਵੱਡੀਆਂ ਲਗਾਤੀਆਂ, ਬਾਬਾ ਸੋਢਲ ਜੀ ਦੀ ਫੋਟੋ ਵੀ ਉੱਪਰ ਹੀ ਰੱਖਦੀ ਹਾਂ ਮੈਂ। ਤੇ ਫਿਰ ਇਸ ਤੋਂ ਬਾਅਦ ਜਿਹੜਾ ਖਾਨਾ, ਇਹ 'ਚ ਛੋਟੀਆਂ ਜਿਹੜੀਆਂ ਨਾ ਫੋਟੋਆਂ ਉਹ ਆਉਂਦੀਆਂ ਆ, ਤੇ ਇਹ 'ਚ ਮੈਂ ਛੋਟੀਆਂ ਫੋਟੋਆਂ ਲਗਾਉਂਗੀ। ਦੇਖਦੀ ਹਾਂ ਮੈਂ ਹੋਰ ਮੈਂ ਕੋਈ ਦਿਨ ਤਿਉਹਾਰ ਕੋਈ ਆਊਗਾ ਨਾ, ਮੈਂ ਨਵੀਆਂ ਫੋਟੋਆਂ ਲਾਉਂਗੀ, ਕਿਉਂਕਿ ਇਹ ਬਹੁਤ ਪੁਰਾਣੀਆਂ ਹੋ ਗਈਆਂ ਆ ਤੇ ਨਵੀਆਂ ਲਾਉਂਗੀ ਮੈਂ ਹੁਣ, ਕਿਉਂਕਿ ਮੈਂ ਸੋਚਿਆ ਹੋਇਆ ਕਿ ਮੈਂ ਨਵੀਆਂ ਲਾਉਂਗੀ। ਤੇ ਇੱਕ ਚਮੁੰਡਾ ਦੇਵੀ ਮਾਤਾ ਦੀ ਫੋਟੋ ਪਿਛਲੇ ਸਾਲ ਸ਼ਾਇਦ ਅਸੀਂ ਗਏ ਸੀ ਚਮੁੰਡਾ ਦੇਵੀ, ਉੱਥੋਂ ਮੈਂ ਲੈ ਕੇ ਆਈ ਸੀਗੀ ਫੋਟੋ ਵੀ, ਬਹੁਤ ਪਿਆਰੀ ਫੋਟੋ ਆ, ਤੇ ਉਹ ਵੀ ਲਗਾ ਦਿੱਤੀ ਆ। ਹੁਣ ਕੱਲੀਆਂ ਕੱਲੀਆਂ ਫੋਟੋਆਂ ਨੂੰ ਮੈਂ ਸਾਫ਼ ਕਰਦੀ ਪਈ ਹਾਂ। ਤੇ ਮੈਂ ਕਿਹਾ ਹੁਣ ਚੱਲ ਇਹ ਵੀ ਲਗਾ ਦੇਵਾਂ ਹੈ ਨਾ ਵਧੀਆ ਤਰੀਕੇ ਨਾਲ। ਜਿਹੜੀਆਂ ਕਈ ਫੋਟੋਆਂ ਇੱਦਾਂ ਦੀਆਂ ਸੀ, ਥੋੜ੍ਹੀਆਂ ਤਿੜੀਆਂ ਹੋਈਆਂ ਸੀ, ਕਿਸੇ ਦੇ ਸ਼ੀਸ਼ੇ ਟੁੱਟੇ ਸੀ, ਉਹ ਫਿਰ ਮੈਂ ਨਾ ਰੱਖਤੀਆਂ ਤਾਰਨ ਵਾਸਤੇ। ਤੇ ਮੈਂ ਕਿਹਾ ਹੁਣ ਇਹਨਾਂ ਨੂੰ ਮੈਂ ਜਿੱਦਾਂ ਜਿਹੜਾ ਸਮਾਨ ਤਾਰਨ ਵਾਲਾ ਹੁੰਦਾ ਨਾ, ਮੈਂ ਰੱਖ ਦਿੰਦੀ ਹੁੰਦੀ। ਇੱਥੇ ਦੇਵੀ ਤਲਾਬ ਮੰਦਰ ਆ ਤੇ ਦੇਵੀ ਤਲਾਬ ਮੰਦਰ ਰੱਖ ਆਉਂਦੀ ਹੁੰਦੀ ਆ। ਪੋਲੀਥੀਨ ਜਿਹਦੇ 'ਚ ਮੈਂ ਪਾਉਂਦੀ ਹੁੰਦੀ ਸਮਾਨ, ਤੇ ਉਹ ਰੱਖ ਕੇ ਫਿਰ ਮੰਦਰ 'ਚ ਰੱਖ ਆਉਂਦੀ ਹਾਂ ਤੇ ਉਹ ਫਿਰ ਮੰਦਰ ਵਾਲੇ ਆਪੇ ਫਿਰ ਤਾਰ ਆਉਂਦੇ ਆ ਨਾ। ਬਹੁਤ ਦੁਨੀਆ ਰੱਖਦੀ ਆ। ਤੇ ਹੋਰ ਕੋਈ ਫਿਰ ਕਿਤੇ ਜਗ੍ਹਾ ਨਹੀਂ ਹੈਗੀ, ਫਿਰ ਮੰਦਰ ਹੀ ਅਸੀਂ ਰੱਖ ਆਉਂਦੇ ਹਾਂ। ਤਾਰਨ ਵਾਲਾ ਕੋਈ ਵੀ ਸਮਾਨ ਹੋਵੇ, ਜਿੱਦਾਂ ਧੂਫ ਅਗਰਬੱਤੀ ਦੀ ਹੁੰਦੀ ਰਾਖ, ਉਹ ਸਾਰੇ ਮੈਂ ਇੱਕ ਲਿਫਾਫੇ 'ਚ ਇਕੱਠੇ ਕਰ ਲੈਂਦੀ ਹਾਂ। ਫਿਰ ਅਸੀਂ ਦੇਵੀ ਤਲਾਬ ਮੰਦਰ ਰੱਖ ਆਉਂਦੇ ਹਾਂ ਪੋਲੀਥੀਨ। ਤੇ ਇੱਥੇ ਫੋਟੋਆਂ ਜਿਹੜੀਆਂ ਟੰਗਣ ਵਾਲੀਆਂ ਸੀਗੀਆਂ, ਉਹ ਮੈਂ ਟੰਗਦੀ ਸੀ। ਜਿਹੜੀਆਂ ਮਤਲਬ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਥੋੜ੍ਹੀਆਂ ਸਹੀ ਨਹੀਂ ਸੀ, ਉਹ ਫਿਰ ਮੈਂ ਸਾਈਡ 'ਤੇ ਰੱਖ ਦਿੱਤੀਆਂ। ਤੇ ਮੈਨੂੰ ਆਪਣਾ ਛੋਟਾ ਜਿਹਾ ਹੀ ਚਾਹੇ ਮੰਦਰ ਵਾ, ਬਹੁਤ ਪਿਆਰਾ ਲੱਗਦਾ ਆ। ਕਾਫੀ ਟਾਈਮ ਤੋਂ ਸੋਚ ਰਹੀ ਸੀ ਕਿ ਮੰਦਰ ਨੂੰ ਮੈਂ ਸੈੱਟ ਕਰਾਂ, ਸੈੱਟ ਕਰਾਂ, ਟਾਈਮ ਹੀ ਨਹੀਂ ਲੱਗਦਾ ਸੀ। ਗੁੜੀਆ ਰਾਣੀ ਥੋੜ੍ਹੀ ਛੋਟੀ ਸੀਗੀ ਤੇ ਇਸ ਲਈ ਉਹਦੇ ਕਰਕੇ ਨਾ ਥੋੜ੍ਹਾ ਟਾਈਮ ਹੀ ਨਹੀਂ ਮੈਨੂੰ ਲੱਗਿਆ। ਤੇ ਇਹ ਨਾ ਮੈਂ ਦੀਵਾਲੀ 'ਤੇ ਲਈਆਂ ਸੀ ਲੜੀਆਂ ਜਿਹੀਆਂ, ਮੰਦਰ ਵਾਸਤੇ ਲਈਆਂ ਸੀ, ਤੇ ਇਹ ਵੀ ਮੈਂ ਹੁਣ ਸੈੱਟ ਕਰਕੇ ਲਗਾ ਦੂੰਗੀ ਸਾਈਡਾਂ 'ਤੇ, ਮੰਦਰ ਦੀ ਸਾਈਡਾਂ 'ਤੇ ਲਗਾ ਦੂੰਗੀ ਲੜੀਆਂ ਨੂੰ ਵੀ। ਇਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਨਾਲ ਵਾਸ਼ ਕਰ ਲਿਆ ਸੀਗਾ ਤੇ ਹੁਣ ਅਗਲੀ ਦੀਵਾਲੀ 'ਤੇ ਦੇਖੂੰਗੀ, ਸ਼ਾਇਦ ਮੈਂ ਹੋਰ ਲਊਂਗੀ ਵਧੀਆ। ਤੇ ਦੇਖੋ, ਮੈਂ ਸਾਈਡਾਂ 'ਤੇ ਦੋ ਲੜੀਆਂ ਲਗਾਤੀਆਂ, ਇੱਕ ਮੰਦਰ ਦੇ ਉੱਪਰ ਲਗਾ ਦਿੱਤੀ ਲੜੀ। ਤੇ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਹਜੇ ਤਾਂ ਫਿਲਹਾਲ ਉੱਪਰਲਾ ਮੰਦਰ ਸਜਾਇਆ, ਹਜੇ ਮੇਰੇ ਸਾਈਂ ਜੀ ਦਾ ਰਹਿੰਦਾ ਆ ਗੱਦੀ, ਇਹਨਾਂ ਦੀ ਗੱਦੀ ਸੈੱਟ ਕਰਨੀ ਆ ਸਾਈਂ ਜੀ ਦੀ। ਤੇ ਫਿਰ ਮੈਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਆਪਣਾ ਮੰਦਰ ਦਿਖਾਉਂਗੀ। ਇੱਧਰਲੇ ਸੋਫੇ 'ਤੇ ਕੱਪੜੇ ਪਏ, ਮੈਂ ਚੱਕ ਦੂੰਗੀ। ਮੰਦਰ ਅੱਜ ਸੈੱਟ ਕੀਤਾ ਆਪਣਾ ਮੈਂ ਮਾਤਾ ਰਾਣੀ ਦਾ ਤੇ ਉੱਪਰ ਤੇ ਥੱਲੇ ਸਾਈਂ ਜੀ ਦਾ ਕਰਿਆ ਆ। ਤੇ ਬਸ ਹੁਣ ਮੈਂ ਨਾ ਅੱਗੇ ਮੈਂ ਜੋਤ ਵਗੈਰਾ ਜਦੋਂ ਦੀ ਗੁੜੀਆ ਰਾਣੀ ਹੋਈ ਹੈ ਨਾ, ਉਸ ਤੋਂ ਬਾਅਦ ਮੈਂ ਜਗਾਈ ਨਹੀਂ ਸੀਗੀ ਜੋਤ। ਅੱਜ ਮੰਗਲਵਾਰ, ਉੱਦਾਂ ਵੀ ਅੱਜ ਮੈਂ ਕਰੂੰਗੀ, ਜੋਤ ਜਗਾਉਂਗੀ ਤੇ ਸਾਈਂ ਜੀ ਦੇ ਕਰੂੰਗੀ। ਪਹਿਲਾਂ ਮੈਂ ਸੋਚਿਆ ਸੀ ਕਿ ਇੱਧਰ ਨਾ ਮੈਂ ਸ਼ੈਲਫ ਜਿਹੀ ਬਣਵਾ ਲਵਾਂ ਇੱਧਰ, ਪਰ ਉਹ ਮੈਂ ਹੁਣ ਅਸੀਂ ਬਾਅਦ 'ਚੋਂ ਦੇਖਾਂਗੇ। ਫਿਲਹਾਲ ਪਹਿਲਾਂ ਮੈਂ ਕਿਹਾ ਮੈਂ ਆਪਣਾ ਪਾਠ ਪੂਜਾ ਜਾਰੀ ਰੱਖਾਂ, ਕਿਉਂਕਿ ਮਨ ਬਹੁਤ ਜ਼ਿਆਦਾ ਉਦਾਸ ਜਿਹਾ ਹੈ ਨਾ, ਇਸ ਲਈ ਫਿਰ ਜਦੋਂ ਮੈਂ ਪਾਠ ਪੂਜਾ ਕਰ ਲੈਂਦੀ ਨਾ, ਫਿਰ ਮੇਰਾ ਮਨ ਬਹੁਤ ਵਧੀਆ, ਮੈਨੂੰ ਮਤਲਬ ਖੁਸ਼ੀ ਜਿਹੀ ਮਿਲਦੀ ਮੈਨੂੰ। ਤੇ ਬਸ ਹੁਣ ਮੈਂ ਆਪਣਾ ਦੇਖੋ, ਆਪਣੇ ਮੰਦਰ ਦਾ ਵੀ ਮੇਕਓਵਰ ਕਰਿਆ ਆ। ਇੰਨਾ ਕੁ ਬਚ ਗਿਆ ਸੀਗਾ, ਇਹਦਾ ਹੀ ਮੈਂ ਕਰ ਲਿੱਤਾ, ਬਾਕੀ ਇਹਦੇ ਲਈ ਹੈ ਨਹੀਂ ਸੀਗਾ, ਕਿਉਂਕਿ ਥੋੜ੍ਹਾ ਜਿਹਾ ਹੀ ਸੀਗਾ, ਥੋੜ੍ਹੇ ਦਾ ਹੀ ਕਰ ਲਿਆ।
ਬਹੁਤ ਵਧੀਆ ਲੱਗਦਾ ਆ। ਤੇ ਮੈਂ ਤੁਹਾਨੂੰ ਨਾ ਬੈਕ ਕੈਮਰੇ ਤੋਂ ਵੀ ਦਿਖਾਉਂਗੀ। ਤੇ ਫਿਲਹਾਲ ਪਹਿਲਾਂ ਮੈਂ ਆਪਣਾ ਪਾਠ ਪੂਜਾ ਕਰ ਲਵਾਂ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਆਪਣਾ ਪ੍ਰੋਪਰ ਮੰਦਿਰ ਦਿਖਾਉਂਗੀ। ਤੇ ਮੈਂ ਤੁਹਾਨੂੰ ਇਹ ਦੱਸੂੰਗੀ ਵੀ ਕਿ ਮੈਂ ਇਹ ਕਿੰਨੇ ਦਾ ਵਾਲਪੇਪਰ ਲਿਆ ਸੀਗਾ। ਵੈਸੇ ਤਾਂ ਮੈਂ ਹੋਰ ਕਿਸੇ ਚੀਜ਼ ਲਈ ਲਿਆ ਸੀ, ਕਿਚਨ ਲਈ ਲਿਆ ਸੀ ਵਾਲਪੇਪਰ, ਪਰ ਇਸ ਕੰਮ ਆ ਗਿਆ, ਮੰਦਿਰ ਦੇ ਕੰਮ ਆਇਆ ਇਹ। ਤੇ ਚਲੋ ਹੁਣ ਮੈਂ ਨਾ ਪਹਿਲਾਂ ਪਾਠ ਪੂਜਾ ਕਰ ਲਾਂ, ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਆਪਣਾ ਮੰਦਿਰ ਦਿਖਾਉਂਦੀ ਹਾਂ।
ਤੇ ਹੁਣ ਦੇਖੋ, finally ਮੇਰਾ ਮੰਦਿਰ ਛੋਟਾ ਜਿਹਾ ਕਿੰਨਾ ਪਿਆਰਾ ਲੱਗ ਰਿਹਾ ਹੈ ਤੇ ਸਾਈਂ ਜੀ ਦੀ ਗੱਦੀ ਵੀ ਕਿੰਨੀ ਪਿਆਰੀ ਮੈਂ ਸਜਾਈ ਹੋਈ ਹੈ। ਪ੍ਰੋਪਰ ਤਰੀਕੇ ਨਾਲ, ਮਤਲਬ A to Z ਹਰ ਇੱਕ ਚੀਜ਼ ਮੈਂ ਸਾਫ਼ ਕੀਤੀ ਹੈ। ਜਿੱਥੇ ਸਾਈਂ ਜੀ ਦੀ ਗੱਦੀ ਹੈ, ਸੋਫਾ ਹੈ, ਮਤਲਬ ਇਹ ਵੀ ਮੈਂ ਵਾਸ਼ ਕਰਤਾ ਸੀ, ਚੰਗੀ ਤਰ੍ਹਾਂ ਧੋ ਦਿੱਤਾ ਸੀ। ਤੇ ਦੇਖੋ ਮੇਰਾ ਮੰਦਿਰ ਕਿੰਨਾ ਪਿਆਰਾ ਲੱਗ ਰਿਹਾ ਹੈ। ਤੇ ਉੱਪਰ ਮੈਂ ਜੋਤ ਜਗਾ ਤੀ ਸੀ। ਦਿਨ ਮੰਗਲਵਾਰ ਸੀਗੀ, ਮੰਗਲਵਾਰ ਮੈਂ ਜੋਤ ਜਗਾਨੀ ਜਗਾਨੀ ਆ। ਤੇ ਥੋੜ੍ਹੇ ਨਾ ਤੁਹਾਨੂੰ ਉਹ ਲੱਗਦੇ ਹੋਣੇ ਨਾ ਵਲ ਜਿਹੇ ਪਏ ਆ, ਉਹ ਮੇਰੇ ਕੋਲ ਨਾ ਸਹੀ ਤਰ੍ਹਾਂ ਲੱਗਿਆ ਨਹੀਂ, ਕਿਉਂਕਿ ਮੈਂ ਇਕੱਲੀ ਸੀ, ਇਸ ਲਈ ਮੇਰੇ ਕੋਲ ਥੋੜ੍ਹਾ ਸਹੀ ਤਰ੍ਹਾਂ ਲੱਗ ਨਹੀਂ ਰਿਹਾ ਸੀ ਜਿੱਦਾਂ ਦਾ ਵਾਲਪੇਪਰ ਲੱਗਿਆ। ਤੇ ਫਿਰ ਵੀ ਠੀਕ ਆ। ਤੇ ਦੇਖੋ ਮੇਰੇ ਛੋਟਾ ਜਿਹਾ ਮੰਦਿਰ ਵਾ ਤੇ ਤੁਸੀਂ ਵੀ ਸਾਰੇ ਮੱਥਾ ਟੇਕ ਲਓ। ਤੇ ਸਾਈਂ ਜੀ ਨੇ ਚਾਹਿਆ, ਮਹਾਮਾਈ ਨੇ ਚਾਹਿਆ, ਸਾਡਾ ਵੀ ਥੋੜ੍ਹਾ ਵੱਡਾ ਮੰਦਿਰ ਹੋਊਗਾ, ਅਸੀਂ ਵੀ ਕਰਾਂਗੇ ਫਿਰ ਵਧੀਆ ਤਰੀਕੇ ਨਾਲ ਡੈਕੋਰੇਟ ਮੰਦਿਰ ਦਾ। ਅਲੱਗ ਹੀ ਸੋਚਿਆ ਕਿ ਅਲੱਗ ਹੀ ਮੰਦਿਰ ਬਣਾਵਾਂਗੇ। ਦੇਖੋ ਕਦੋਂ ਉਹ ਸੁਪਨਾ ਪੂਰਾ ਹੁੰਦਾ ਆ। ਤੇ ਸਾਈਂ ਜੀ ਦੇ ਵੀ ਕਰੋ ਦਰਸ਼ਨ। ਤੇ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ ਤੇ ਬਾਏ ਬਾਏ।